baba farid ਜੀ ਕੀ ਕਹਿੰਦੇ ਨੇ? ਲੜ੍ਹਨਾ ਫਰੀਦਕੋਟੋਂ, ਕਰਨੀਆਂ ਨਫ਼ਰਤਾਂ, ਦੋ ਕੰਮ ਨਹੀਂ ਪੁੱਗਣੇ। ਫਰੀਦਾ ਐਸਾ ਹੋ ਰਹੋ ਤੇ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਏ ਤੇ ਫਿਰ ਵੀ ਨਾ ਛਾਡੇ ਪ੍ਰੀਤ।
Faridkot ਵਿੱਚ ਚੋਣ ਪ੍ਰਚਾਰ ਕਰ ਰਹੇ ਭਾਜਪਾ ਉਮੀਦਵਾਰ ਹੰਸਰਾਜ ਹੰਸ ਨੂੰ ਜਦ ਮੀਡੀਆ ਨੇ ਵਿਰੋਧੀਆਂ ਬਾਰੇ ਸਵਾਲ ਕੀਤਾ ਤਾਂ ਹੰਸ ਨੇ ਫ਼ਰੀਦ ਬਾਣੀ ਦੇ ਨਾਲ ਢੁਕਵਾਂ ਜਵਾਬ ਦਿੱਤਾ।
ਪੁੱਛਿਆ ਸੀ ਕਿ ਵਿਰੋਧੀਆਂ ਦੀ ਕਿਵੇਂ ਕ੍ਰਿਟਿਸਾਈਜ਼ ਕਰੋਗੇ? baba farid ਜੀ ਕੀ ਕਹਿੰਦੇ ਨੇ? ਲੜ੍ਹਨਾ ਫਰੀਦਕੋਟੋਂ, ਕਰਨੀਆਂ ਨਫ਼ਰਤਾਂ, ਦੋ ਕੰਮ ਨਹੀਂ ਪੁੱਗਣੇ। baba farid ਕੀ ਕਹਿੰਦੇ ਨੇ? ਜੋ ਤੈਂ ਮਾਰੇ ਮੁੱਕੀਆਂ ਤਿਨਾਂ ਨਾ ਮਾਰੀਂ ਘੁੰਮ, ਆਪਨੜੇ ਘਰ ਜਾਈ ਕੇ ਤੇ ਪੈਰ ਜਿਨ੍ਹਾਂ ਦੇ ਚੁੰਮ, ਪੈਰ ਤਿਨਾਂ ਦੇ ਚੁੰਮ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ ਤੇ ਲੋਕ ਕਹੇ ਦੁਰਵੇਸ। ਫਰੀਦਾ ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਬਾਂ ਤੇ ਸਿਰ ਨੀਵਾਂ ਕਰ ਦੇ।